ਬਹੁਤ ਜ਼ਿਆਦੇ ਮਾੜੇ ਨੇ, ਸਾਡੇ ਕੋਠੇ ਵੀ ਡੁੱਬੇ ਨੇ, ਸਾਡੇ ਸਮਾਨ ਉੱਤੇ ਰੱਖਿਆ, ਕੰਧਾਂ ਪਾੜ ਗਈਆਂ ਨੇ, ਬਹੁਤ ਡੁੱਬੇ ਆ, ਦੋ ਸੱਕੀਆਂ ਦੇ ਵਿੱਚ ਘਰ ਆ। ਸਾਨੂੰ ਬੇੜਿਆਂ ਤੋਂ ਕੱਢ ਕੇ ਲਿਆਂਦਾ ਹੈਗਾ, ਕੱਢ ਕੇ ਉੱਥੋਂ ਫਿਰ ਇੱਥੇ ਅਸੀਂ ਆ ਗਏ। ਅਸੀਂ ਇੱਥੇ ਆ ਗਏ। ਅਸੀਂ ਆਖਿਆ ਵੀ ਅਸੀਂ ਕਿਸੇ ਦੇ ਘਰ ਨਹੀਂ ਜਾਣਾ, ਅਸੀਂ ਸਕੂਲ 'ਚ ਬਹਿਣਾ। ਸਾਡਾ ਸਾਡਾ ਨੁਕਸਾਨ ਬਹੁਤ ਜ਼ਿਆਦਾ ਹੋਇਆ। ਦਾਣੇ ਸਾਡੇ ਡੁੱਬ ਗਏ, ਪੱਠੇ ਸਾਡੇ ਡੁੱਬ ਗਏ, ਡੰਗਰ ਸਾਡੇ ਡੁੱਬੇ, ਉੱਥੇ ਪ- ਬਈ ਉੱਥੇ ਬੱਧੇ ਨੇ ਥੋੜੀਆਂ ਥੋੜੀਆਂ ਵੇਖਣਾ ਕੰਧਾਂ ਦੇ ਉੱਤੇ ਚੜਾਏ।
ਪਰਸੋਂ ਦੇ ਸਕੂਲ ਸਰਕਾਰੀ 'ਚ ਬੈਠੇ ਹੋਏ।
ਤੁਸੀਂ ਵੇਖ ਸਕਦੇ ਹੋ, ਇਹ ਉਹ ਪਰਿਵਾਰ ਨੇ ਜਿਨ੍ਹਾਂ ਦੇ ਘਰ ਬਿਲਕੁਲ ਡੁੱਬ ਚੁੱਕੇ ਨੇ। ਸੋ ਉਹਨਾਂ ਨੂੰ ਰੈਸਕਿਊ ਕਰਕੇ ਇੱਕ ਸਕੂਲ 'ਚ ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ। ਅਹ ਤੁਸੀਂ ਵੇਖ ਸਕਦੇ ਹੋ, ਵੱਖ-ਵੱਖ ਸੰਸਥਾਵਾਂ ਲਗਾਤਾਰ ਅਹ ਸੇਵਾ ਜੁਟੇ ਹੋਏ ਨੇ। ਗਾਇਕ ਜਸ ਬਾਜਵਾ ਉਹ ਵੀ ਪਹੁੰਚੇ ਨੇ, ਹੋਰ ਵੀ ਕਲਾਕਾਰਾਂ ਭਾਈਚਾਰਾ ਪਹੁੰਚ ਰਿਹਾ। ਤੁਹਾਨੂੰ ਸਕੂਲ ਦਿਖਾ ਦਿੰਦੇ ਆ। ਇਸ ਸਕੂਲ ਦੇ ਅੰਦਰ ਹੁਣ ਜਿਹੜੇ ਪਿੰਡ ਰੈਸਕਿਊ ਕਰਕੇ ਬਾਹਰ ਕੱਢੇ ਗਏ ਨੇ, ਉਹਨਾਂ ਦੀ ਰਿਹਾਇਸ਼ ਇਸ ਸਕੂਲ ਦੇ ਅੰਦਰ ਕੀਤੀ ਗਈ ਹੈ। ਸੋ ਇੱਥੇ ਇਹਨਾਂ ਵਾਸਤੇ ਜੋ ਖਾਣਾ ਹੈ ਉਹ ਬਣਾਇਆ ਜਾਂਦਾ ਹੈ। ਇਹ ਤੁਹਾਨੂੰ ਦਿਖਾ ਦਈਏ, ਇੱਥੇ ਜਿਹੜੇ ਸੱਤ ਅੱਠ ਪਰਿਵਾਰ ਨੇ ਜਿਨ੍ਹਾਂ ਦੇ ਘਰ ਅਹ, ਬਿਲਕੁਲ ਹੀ ਡੁੱਬ ਚੁੱਕੇ ਨੇ। ਸੋ ਇਸ ਸਕੂਲ ਦੇ ਅੰਦਰ ਹੁਣ ਇਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ। ਵੇਖ ਸਕਦੇ ਹੋ, ਸਕੂਲ ਦੇ ਅਹ, ਸਕੂਲ ਹੈ ਪਿੰਡ ਦਾ, ਇੱਥੇ ਸਾਰੇ ਪਰਿਵਾਰਾਂ ਨੂੰ ਰੱਖਿਆ ਗਿਆ ਹੈ। ਇੱਥੇ ਹੀ ਉਹਨਾਂ ਨੂੰ ਰਾਸ਼ਨ ਮੁਹੱਈਆ ਕਰਵਾਇਆ ਜਾਂਦਾ ਹੈ। ਸੋ ਇੱਥੇ ਉਹਨਾਂ ਦੇ ਪੈਣ ਸੌਣ ਦਾ ਪ੍ਰਬੰਧ ਕੀਤਾ ਗਿਆ ਹੈ। ਇਹ ਦੇਖ ਸਕਦੇ ਹੋ ਪਰਿਵਾਰ, ਇਹ ਸਕੂਲ ਦਾ ਕਮਰਾ ਹੈ ਜਿੱਥੇ ਉਹ ਪਰਿਵਾਰ ਰੱਖੇ ਗਏ ਨੇ, ਉਹਨਾਂ ਦੇ ਰਹਿਣ ਦਾ ਪ੍ਰਬੰਧ ਕੀਤਾ ਗਿਆ ਜਿਨ੍ਹਾਂ ਦੇ ਘਰ ਬਿਲਕੁਲ ਡੁੱਬ ਚੁੱਕੇ ਨੇ। ਮਾਤਾ ਜੀ ਬੈਠੇ ਨੇ। ਸੋ ਇੱਥੇ ਇਹਨਾਂ ਦੇ ਸਾਰਿਆਂ ਦਾ ਖਾਣ ਪੀਣ ਦਾ, ਰਹਿਣ ਦਾ ਪ੍ਰਬੰਧ ਕੀਤਾ ਗਿਆ ਹੈ। ਬਹੁਤ ਸਾਰੇ ਪਿੰਡ ਹਾਲੇ ਵੀ ਹੜ੍ਹ ਦੀ ਮਾਰ ਹੇਠਾਂ ਨੇ, ਹੜ੍ਹ ਤੋਂ ਪ੍ਰਭਾਵਿਤ ਨੇ। ਦੇਖ ਸਕਦੇ ਹੋ, ਖਾਣਾ ਇਹਨਾਂ ਵਾਸਤੇ ਇੱਥੇ ਹੀ ਸਾਰਾ ਜੋ ਅਹ, ਸ- ਸਮਾਜ ਸੇਵੀ ਸੰਸਥਾ ਲੈ ਕੇ ਆ ਰਹੀ, ਸਾਰਾ ਸਕੂਲ ਦੇ ਵਿੱਚ ਹੀ ਇੱਥੇ ਇਹਨਾਂ ਨੂੰ ਮੁਹੱਈਆ ਕਰਵਾਇਆ ਜਾ ਰਿਹਾ। ਇਹ ਤੁਸੀਂ ਵੇਖ ਸਕਦੇ ਹੋ, ਹਾਲਾਤ ਬਹੁਤ ਹੀ ਬੱਤਰ ਬਣੇ ਹੋਏ ਨੇ, ਬਹੁਤ ਹੀ ਮਾੜੇ ਹਾਲਾਤ ਨੇ ਇਸ ਵੇਲੇ। ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਇੱਥੇ ਪਹੁੰਚ ਰਹੀਆਂ ਨੇ ਸਕੂਲ ਦੇ ਅੰਦਰ। ਸੋ ਆਪਾਂ ਮਾਤਾ ਜੀ ਨਾਲ ਗੱਲ ਕਰਾਂਗੇ। ਮਾਤਾ ਜੀ, ਸੋ ਕਿੱਦਾਂ ਦੇ ਹਾਲਾਤ ਨੇ ਤੁਹਾਡੇ ਪਿੰਡ ਦੇ?
ਹਾਂਜੀ। ਸਾਡੇ ਬਹੁਤ ਜ਼ਿਆਦੇ ਮਾੜੇ ਨੇ, ਸਾਡੇ ਕੋਠੇ ਵੀ ਡੁੱਬੇ ਨੇ, ਸਾਡੇ ਸਮਾਨ ਉੱਤੇ ਰੱਖਿਆ, ਕੰਧਾਂ ਪਾੜ ਗਈਆਂ ਨੇ, ਬਹੁਤ ਡੁੱਬੇ ਆ, ਦੋ ਸੱਕੀਆਂ ਦੇ ਵਿੱਚ ਘਰ ਆ। ਸਾਨੂੰ ਬੇੜਿਆਂ ਤੋਂ ਕੱਢ ਕੇ ਲਿਆਂਦਾ ਹੈਗਾ।
ਹੁਣ ਤੁਹਾਨੂੰ ਇੱਥੇ ਸਕੂਲ 'ਚ ਰੱਖਿਆ ਗਿਆ ਹੈ, ਤੁਹਾਨੂੰ ਵੀ ਕਿੱਦਾਂ ਕਿੱਦਾਂ ਲੈ ਕੇ ਆਏ ਕੱਢ ਕੇ ਫਿਰ ਉੱਥੋਂ?
ਹਾਂ, ਸਕੂਲ 'ਚ, ਸਰਕਾਰੀ ਸਕੂਲ। ਕੱਢ ਕੇ ਉੱਥੋਂ ਫਿਰ ਇੱਥੇ ਅਸੀਂ ਆ ਗਏ।
ਹੂੰ
ਅਸੀਂ ਇੱਥੇ ਆ ਗਏ। ਅਸੀਂ ਆਖਿਆ ਵੀ ਅਸੀਂ ਕਿਸੇ ਦੇ ਘਰ ਨਹੀਂ ਜਾਣਾ, ਅਸੀਂ ਸਕੂਲ 'ਚ ਬਹਿਣਾ।
ਹੂੰ ਸੋ ਬੇਬੇ, ਕਿੰਨਾ ਕੁ ਨੁਕਸਾਨ ਹੋ ਗਿਆ?
ਹਾਂ। ਸਾਡਾ ਸਾਡਾ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਹੂੰ
ਦਾਣੇ ਸਾਡੇ ਡੁੱਬ ਗਏ, ਪੱਠੇ ਸਾਡੇ ਡੁੱਬ ਗਏ, ਡੰਗਰ ਸਾਡੇ ਡੁੱਬੇ, ਉੱਥੇ ਪ- ਬਈ ਉੱਥੇ ਬੱਧੇ ਨੇ ਥੋੜੀਆਂ ਥੋੜੀਆਂ ਵੇਖਣਾ ਕੰਧਾਂ ਦੇ ਉੱਤੇ ਚੜਾਏ।
ਸੋ ਇੱਥੇ ਹੁਣ ਤੁਹਾਨੂੰ ਲੰਗਰ ਪਾਣੀ, ਖਾਣ ਪੀਣ ਦੀ ਚੀਜ਼ਾਂ ਜੋ ਪਹੁੰਚ ਰਹੀਆਂ ਨੇ ਇੱਥੇ?
ਹਾਂਜੀ, ਆ ਹੁਣ ਸਾਨੂੰ ਦਿੱਤਾ ਹੈਗਾ, ਕੱਲ੍ਹ ਦਾ ਕੁਛ ਨਹੀਂ ਮਿਲਿਆ।
ਹੂੰ ਅੱਛਾ।
ਹਾਂ ਨਾ।
ਸੋ ਤੁਹਾਡੇ ਬੱਚੇ ਵੀ ਨਾਲ ਨੇ ਹੈ ਛੋਟੇ?
ਨਾਲ ਬੱਚੇ ਨੇ ਕੋਈ, ਸਾਡੇ ਬੱਚੇ ਡੇਰੇ ਨੇ ਉੱਥੇ ਕੋਠੇ ਦੇ ਉੱਤੇ।
ਅੱਛਾ।
ਹਾਂ, ਉੱਥੇ ਨੇ ਬੈਠੇ ਰਾਖੀ ਕਰਨ ਡਏ ਨੇ ਸਮਾਨ ਦਾ, ਚੋਰਾ ਚੋਰੀ ਬਹੁਤ ਜ਼ਿਆਦਾ।
ਪਸ਼ੂ ਵਗੈਰਾ ਕਿ ਪਸ਼ੂਆਂ ਦਾ ਕੀ ਹਾਲ ਹੈ?
ਹਾਂਜੀ, ਤਿੰਨ ਉੱਥੇ ਨੇ ਤੇ ਤਿੰਨ ਇੱਥੇ ਕੱਢ ਕੇ ਲਿਆਂਦੇ ਨੇ ਤੇ ਤਿੰਨ ਉੱਥੇ ਨੇ ਗੜੇ ਡਹਿ ਨੇ, ਡਿੰਗਣ ਭੁੱਖੇ ਪਾਣੀ, ਤੂੜੀਆਂ ਗਲ ਗਈਆਂ ਨੇ, ਕੋਠਿਆਂ 'ਤੇ ਪਾਣੀ ਪਿਆ ਹੈ।
ਅੱਛਾ। ਹੂੰ ਹੂੰ ਹੁਣ ਕਿੰਨਾ ਕਿੰਨਾ ਕੁ ਪਾਣੀ ਬੀਬੀ ਉੱਥੇ ਤੁਹਾਡੇ?
ਪਾਣੀ ਅਜੇ ਬਹੁਤ ਜ਼ਿਆਦਾ, ਅਜੇ ਹਫ਼ਤਾ ਪਾਣੀ ਨਹੀਂ ਸਾਡਾ ਥੱਲੇ ਹੋਣਾ, ਬਹੁਤ ਜ਼ਿਆਦਾ।
ਅੱਛਾ। ਹੁਣ ਜਿਹੜੇ ਤੁਹਾਡੇ ਮੈਂਬਰ ਅੰਦਰ ਫਸੇ ਹੋਏ ਨੇ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਹਾਂਜੀ, ਸਾਨੂੰ ਦੇ ਇਹਨਾਂ ਦੇ ਆਂਦਾ ਜਿਹੜੇ ਤੁਹਾਂ ਅਗਲ ਬੋੜੀਆਂ ਰੱਖਿਆ, ਇਹਨਾਂ ਤੇ ਅਸੀਂ ਆਏ, ਸਾਨੂੰ ਘਰਾਂ ਨੂੰ ਉਹਨਾਂ ਵਿਚਾਰਿਆਂ ਕੱਢ ਕੱਢ ਆਉਂਦਾ।
ਹੂੰ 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 ਸੋ ਤੁਸੀਂ ਵੇਖ ਸਕਦੇ ਹੋ ਬੇਬੇ ਦੇ ਹਾਲਾਤ ਕਿੱਦਾਂ ਦੇ ਨੇ, ਬਹੁਤ ਮਜਬੂਰ ਹੋ ਗਏ ਨੇ ਅਹ, ਸਾਰੇ ਲੋਕ ਇੱਥੇ, ਕਿਉਂਕਿ ਘਰਾਂ ਦੇ ਘਰ ਪੂਰੇ ਡੁੱਬ ਚੁੱਕੇ ਨੇ, ਪਸ਼ੂ ਡੁੱਬ ਚੁੱਕੇ ਨੇ।
ਹਾਂ, ਅਸੀਂ ਉਹਨਾਂ ਨੇ ਸਾਨੂੰ।
ਸੋ ਬਹੁਤ ਸਾਰੇ ਜੋ ਪਸ਼ੂ ਨੇ ਉਹਨਾਂ ਨੂੰ ਰੈਸਕਿਊ ਕਰਕੇ, ਇਨਸਾਨਾਂ ਨੂੰ ਰੈਸਕਿਊ ਕਰਕੇ ਬਾਹਰ ਕੱਢ ਕੇ ਇੱਥੇ ਸਕੂਲ 'ਚ ਰੱਖਿਆ ਗਿਆ, ਸਕੂਲ 'ਚ ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ। ਇੱਥੇ ਹੀ, ਅਹ, ਭੈਣੇ ਕੀ ਕਹਿਣਾ, ਕਿਸ ਤਰ੍ਹਾਂ ਦੇ ਹਾਲਾਤ ਨੇ ਹੁਣ ਘਰ ਦੇ ਤੁਹਾਡੇ?
ਹਾਂਜੀ, ਬਹੁਤ ਮਾੜੇ ਹਾਲਾਤ ਨੇ ਜੀ। ਅਸੀਂ ਕੀ ਕਰੀਏ, ਅਸੀਂ ਤੇ ਡੁੱਬ ਚੁੱਕੇ, ਨਾ ਕੋਈ ਡੰਗਰਾਂ ਦੀ ਤੂੜੀ ਰਹਿ ਗਈ, ਨਾ ਕੋਈ ਕੋਠਾ ਰਹਿ ਗਿਆ, ਨਾ ਕੋਈ ਬਟਲਾ ਰਹਿ ਗਿਆ, ਨਾ ਸਾਡੇ ਝੋਨੇ ਹੀ ਰਹਿ ਗਏ, ਸਭ ਕੁਝ ਬਰਬਾਦ ਹੋ ਗਿਆ।
ਹੂੰ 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 ਘਰ ਪੂਰਾ ਡੁੱਬ ਚੁੱਕਾ ਪਾਣੀ 'ਚ?
ਆਪਾਂ ਹੁਣ ਕੀ ਕਰੀਏ, ਕੀ ਖਾਈਏ? ਹਾਂਜੀ, ਬਹੁਤ ਡੁੱਬ ਚੁੱਕੇ ਆ। ਸਾਨੂੰ ਬੇ ਹਾਂਜੀ ਹਾਂਜੀ, ਮੈਂਬਰਾਂ ਨੇ ਸਾਨੂੰ ਕੱਢਿਆ ਪਰਸੋਂ, ਤੇ ਪਰਸੋਂ ਦਾ ਹੀ ਸਕੂਲ ਸਰਕਾਰੀ ਤੇ ਬੈਠੇ ਹੋਏ ਹਾਂ।
ਮੈਂਬਰ ਮੈਂਬਰ ਸਾਰੇ ਕੱਢ ਲੈਂਦੇ ਨੇ ਉਸ ਘਰ ਤੋਂ? ਹੂੰ ਹੂੰ ਇੱਥੇ ਹੁਣ ਤੁਹਾਨੂੰ ਰਾਸ਼ਨ ਪਾਣੀ ਅਹ, ਮਿਲਦਾ ਸਾਰਾ ਪਹੁੰਚ ਹੀ ਜਾਂਦਾ ਹੈ?
ਹਾਂਜੀ, ਹਾਂ, ਆਪਾਂ ਸਰਕਾਰੀ ਖਾਂਦੇ ਆ ਸਕੂਲ ਦਾ।
ਹੂੰ
ਹਾਂਜੀ, ਉਸ ਦਿਨ ਦਾ ਰਿੰਨ ਪਕਾ ਖਾਂਦੇ ਅਸੀਂ ਬਸ।
ਹੂੰ। ਸੋ ਭੈਣ ਦਾ ਕਹਿਣਾ ਹੈ ਕਿ ਉਸ ਦਿਨ ਦੇ ਜਿਹੜਾ ਸਰਕਾਰੀ ਰਾਸ਼ਨ ਸਕੂਲ ਵਾਸਤੇ ਮੁਹੱਈਆ ਕਰਵਾਇਆ ਜਾਂਦਾ ਉਹੀ ਖਾ ਰਹੇ ਨੇ, ਕਿ ਉਸ ਸਮਾਜ ਸੇਵੀ ਸੰਸਥਾਵਾਂ ਇਹਨਾਂ ਕੋਲ ਅੱਜ ਪਹੁੰਚੀ ਨੇ, ਕਿਉਂਕਿ ਜਿਹੜੇ ਜ਼ਿਆਦਾ ਪ੍ਰਭਾਵਿਤ ਇਲਾਕੇ ਨੇ ਉੱਥੇ ਤੱਕ ਹਾਲੇ ਤੱਕ ਸੰਸਥਾਵਾਂ ਬਹੁਤ ਸਾਰੀਆਂ ਨਹੀਂ ਪਹੁੰਚੀਆਂ, ਉੱਥੇ ਤੱਕ ਰਸਤਾ ਪਾਣੀ ਨਹੀਂ ਪਹੁੰਚਿਆ।
ਪਿੱਛੋਂ ਪਿੱਛੋਂ ਆਉਂਦਾ ਬਹੁਤ ਏ, ਪਰ ਸਾਨੂੰ ਮਿਲਦਾ ਨਹੀਂ।
ਹੂੰ ਹੂੰ
ਸੁੱਕੇ ਤੇ ਜਿਹੜੇ ਉਹ ਖਾਈ ਜਾਂਦੇ, ਸਾਡੇ ਕੋਲ ਨਹੀਂ ਪਹੁੰਚਦਾ।
ਹੂੰ ਹੂੰ ਸੋ ਭੈਣ ਦਾ ਕਹਿਣਾ ਕਿ ਜਿਹੜੇ ਅਹ, ਸੁੱਕੇ ਇਲਾਕੇ ਨੇ ਉੱਥੋਂ ਦੇ ਲੋਕ ਕੀ ਪਿੱਛੇ ਹੀ ਰੋਕ ਕੇ ਉਹ ਰਾਸ਼ਨ ਪਾਣੀ ਲੈ ਲੈਂਦੇ ਨੇ, ਇਹਨਾਂ ਤੱਕ ਪਹੁੰਚ ਨਹੀਂ ਹੋ ਪਾ ਰਹੀ ਹੈ। ਸੋ ਮੇਰੀ ਸਮਾਜ ਸੇਵੀ ਸੰਸਥਾਵਾਂ ਨੂੰ ਇਹ ਬੇਨਤੀ ਹੈ ਕਿ ਬੇੜੀਆਂ ਰਾਹੀਂ ਇਹਨਾਂ ਲੋਕਾਂ ਨੂੰ ਰੈਸਕਿਊ ਕੀਤਾ ਜਾਵੇ, ਇਹਨਾਂ ਤੱਕ ਸਮਾਨ ਮੁਹੱਈਆ ਕਰਾਇਆ ਜਾਵੇ। ਕਿ ਦੇਖ ਸਕਦੇ ਹੋ ਤੁਸੀਂ ਇਹ ਸਕੂਲ ਦੇ ਹਾਲਾਤ ਨੇ, ਇਹ ਸਕੂਲ ਦੀ ਬਿਲਡਿੰਗ ਹੈ, ਸਕੂਲ ਵਿੱਚ ਇਹਨਾਂ ਦੇ ਰਹਿਣ ਦਾ ਪ੍ਰਬੰਧ ਕੀਤਾ ਗਿਆ। ਸੋ ਬਿਜਲੀ ਇੱਥੇ ਹੈ ਪਰ ਬਹੁਤ ਸਾਰੀ ਜਗ੍ਹਾ ਤੇ ਬਿਜਲੀ ਬਿਲਕੁਲ ਹੀ ਅਹ, ਕੱਟੀ ਹੋਈ ਹੈ। ਤੁਸੀਂ ਵੇਖ ਸਕਦੇ ਹੋ ਸੱਤ ਅੱਠ ਪਰਿਵਾਰ ਨੇ ਇਸ ਤਰ੍ਹਾਂ ਦੇ ਸਕੂਲ ਹੈ, ਇਸ ਸਕੂਲ ਦੇ ਵਿੱਚ ਰੱਖਿਆ ਗਿਆ ਸਾਰਿਆਂ ਨੂੰ। ਸੋ ਮੇਰੀ ਬੇਨਤੀ ਹੈ ਸਮਾਜ ਸੇਵੀ ਸੰਸਥਾਵਾਂ ਨੂੰ ਕਿ ਇਹਨਾਂ ਪਿੰਡਾਂ ਤੱਕ, ਉਹਨਾਂ ਪਿੰਡਾਂ ਤੱਕ ਖਾਸ ਕਰਕੇ ਪਹੁੰਚ ਕੀਤੀ ਜਾਵੇ ਜਿਹੜੇ ਪਿੰਡ ਬਿਲਕੁਲ ਹੀ ਪ੍ਰਭਾਵਿਤ ਹੋ ਚੁੱਕੇ ਨੇ, ਜਿੱਥੇ ਅਹ, ਸਮਾਨ ਦੀ ਜ਼ਰੂਰਤ ਹੈ ਉੱਥੇ ਤੱਕ ਸਮਾਨ ਪਹੁੰਚਾਉਣ ਦੀ ਕਿਰਪਾਲਤਾ ਕੀਤੀ ਜਾਵੇ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Ajnala.